ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਬਹਿਰਾਮ ਟੋਲ ਪਲਾਜ਼ਾ ਤੋਂ, ਜਿੱਥੇ ਟੋਲ ਪਲਾਜ਼ਾ ਦੇ ਕਰਿੰਦੇ ਨੂੰ ਦਰੜ ਕੇ ਇੱਕ ਟਰੱਕ ਲੰਘ ਗਿਆ। ਰੋਪੜ ਤੋਂ ਘੇਰ ਕੇ ਵਾਪਸ ਲਿਆਂਦਾ ਇਹ ਟਰੱਕ। ਬੰਗਾ ਦੇ ਰੌਣਕੀ ਰਾਮ ਟੇਲਰ ਮਾਸਟਰ ਦਾ ਸੀ ਬੇਟਾ। ਨਵਾਂ ਸ਼ਹਿਰ ਦੇ ਥਾਣਾ ਬਹਿਰਾਮ ਟੋਲ ਪਲਾਜ਼ਾ ਦੇ ਮੁਲਾਜ਼ਮ ਦੇ ਰਾਤ ਸਮੇਂ ਫਗਵਾੜਾ ਸਾਈਡ ਤੋਂ ਆਉਂਦੇ ਟਰੱਕ ਨੰਬਰ ਪੀ ਬੀ ਦਸ ਸੀ ਐਲ ਤਰੇਹਠ ਪੱਚੀ ਦੇ ਡਰਾਈਵਰ ਨੇ ਟੋਲ ਫੀਸ ਨਾ ਦਿੰਦੇ ਹੋਏ ਟਰੱਕ ਨੂੰ ਭਜਾ ਲਿਆ ਤੇ ਟੋਲ ਪਲਾਜ਼ਾ ਤੇ ਕੰਮ ਕਰਦੇ ਮੁਲਾਜ਼ਮ ਸੁਸ਼ੀਲ ਕੁਮਾਰ ਬੰਗੜ ਉਰਫ ਬਿੱਲਾ, ਉਮਰ ਕਰੀਬ ਬੱਤੀ ਸਾਲ, ਸ਼ਹਿਰ ਬੰਗਾ ਤੇ ਟਰੱਕ ਚਾੜ੍ਹ ਦਿੱਤਾ ਤੇ ਟੋਲ ਤੇ ਆਰਮ ਬੰਬੂ ਨੂੰ ਤੋੜਦਾ ਹੋਇਆ ਟਰੱਕ ਸਮੇਤ ਫਰਾਰ ਹੋ ਗਿਆ, ਜਿਸ ਨੂੰ ਰੋਪੜ ਦੇ ਨੇੜੇ ਤੋਂ ਗ੍ਰਿਫਤਾਰ ਕਰ ਲਿਆ। ਇਹ ਸਾਰੀ ਘਟਨਾ ਬਹਿਰਾਮ ਟੋਲ ਪਲਾਜ਼ਾ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੁਲਿਸ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ।
ਸਰ, ਕੀ ਨਾਂ ਤੁਹਾਡਾ?
ਰੌਣਕੀ ਰਾਮ ਜੀ ਮੇਰਾ।
ਅਹ ਕਿਹੜਾ ਪਿੰਡ ਹੈ?
ਪਿੰਡ ਬੰਗਿਆਂ ਤੋਂ ਜੀ।
ਬੰਗਾ ਤੋਂ। ਅਹ ਕੀ ਕਾਰਨ ਹੋਇਆ ਅੱਜ ਤੁਸੀਂ ਇੱਥੇ ਜਿਹੜੇ ਥਾਣੇ ਆਏ ਹੋ?
ਰਾਤ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਜੀ ਟੂਲ ਪਲਾਜ਼ੇ ਤੇ। ਟਰੱਕ ਵਾਲੇ ਨੇ ਬੇਟੇ ਉੱਤੇ ਟਰੱਕ ਚੜ੍ਹਾ ਦਿੱਤਾ,
ਤੇ ਭੱਜ ਗਿਆ।
ਭੱਜ ਗਿਆ, ਜਿਹਨੂੰ ਰੋਪੜ ਲਾਗੇ ਫੜਿਆ ਗਿਆ ਤੇ ਵਾਪਸ ਇੱਥੇ ਲਿਆਂਦਾ ਗਿਆ ਟਰੱਕ। ਡਰਾਈਵਰ ਵੀ ਲਿਆਂਦਾ ਗਿਆ।
ਬੇਟੇ ਦਾ ਨਾਂ ਬੇਟੇ ਦਾ ਨਾਮ ਕੀ ਹੈ?
ਬੇਟੇ ਦਾ ਨਾਂ ਸੁਸ਼ੀਲ ਕੁਮਾਰ ਵਾ, ਵੈਸੇ ਪਲਾਜ਼ੇ ਤੇ ਇਹਨੂੰ ਬਿੱਲਾ ਬਿੱਲਾ ਸੱਦਦੇ।
ਕਿਹੜੇ ਪਲਾਜ਼ੇ ਤੇ ਕੰਮ ਕਰਦਾ ਸੀ ਉਹ?
ਬਹਿਰਾਮ ਪਲਾਜ਼ੇ ਤੇ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਬੱਤੀ ਕੁ ਸਾਲ ਦੀ ਹੋਣੀ ਸੀ। ਵਿੱਚ ਛੱਡ।
ਹਾਂ, ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਰਾਜਪਾਲ ਕੈਂਥ ਬੰਗਾ, ਅਤੇ ਇਹ ਜਿਹੜਾ ਡੈਥ ਹੋਈ ਹੈ, ਮੇਰੇ ਭਾਣਜੇ ਦੀ ਡੈਥ ਹੋਈ ਹੈ ਜੀ। ਅਸੀਂ ਸਾਰੇ ਪਰਿਵਾਰ ਨੇ ਸਲਾਹ ਕਰਕੇ ਅੱਖਾਂ ਦਾਨ ਕਰਨ ਦੀ ਸਲਾਹ ਕੀਤੀ ਹੈਗੀ ਆ, ਤਾਂ ਕਿ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕੇ। ਇਹ ਤਾਂ ਹੁਣ ਸਾਡੇ ਵਾਸਤੇ ਚਲ ਗਿਆ ਸਦਾ ਲਈ ਅਤੇ ਸਾਡੇ ਵਾਸਤੇ ਇਹ ਮਿੱਟੀ ਬਣ ਗਿਆ। ਹੁਣ ਅਸੀਂ ਕਹਿੰਦੇ ਵੀ ਉਹਨਾਂ ਦੀਆਂ ਅੱਖਾਂ ਦਾਨ ਕਰਕੇ ਅਤੇ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕਦਾ ਹੈ।
ਅ- ਉਸ ਡਰਾਈਵਰ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਨੇ ਇਹ ਹਾਦਸੇ ਨੂੰ ਅੰਜਾਮ ਦਿੱਤਾ?
ਚਾਹੀਦਾ।
ਸਾਨੂੰ ਸਰ ਇਨਸਾਫ ਚਾਹੀਦਾ ਹੈਗਾ ਸਰ, ਕਿਉਂਕਿ ਉਹਨੇ ਹਿੱਟ ਐਂਡ ਰਨ ਕੀਤਾ ਉਹਨੇ ਗੱਡੀ।
ਉਹਨੂੰ ਸਜ਼ਾ ਚਾਹੀਦੀ ਹੈ, ਜਿੱਦਾਂ ਖੁਦ ਮਾਰਿਆ ਹੋਵੇ।
ਪੁਲਿਸ ਨੂੰ ਇਹਦੀ ਜਾਣਕਾਰੀ ਦੇ ਦਿੱਤੀ ਹੈ?
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ। ਪੁਲਿਸ ਵਾਲਿਆਂ ਨੇ ਬੜੀ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਰੋਪੜ ਤੋਂ ਫੜ ਕੇ ਲੈ ਕੇ ਆਏ, ਰੋਪੜ ਤੋਂ ਅੱਗੇ।
क्या नाम है आपका?
कैलाश कुमार टेलर।
कैलाश जी, लड़का कितनी देर से काम कर रहा था आपके पास?
सर, ये मेरे पास में हमने नवंबर में आया था। नवंबर में पहले भी ये लड़का मेरे पास में काम करता था। नवंबर से जब कंपनी है तब से काम कर रहा था।
जी, हादसा कैसे हुआ?
ये हादसा वो ट्रक वाला आया लाइन के अंदर और इस पे गाड़ी चढ़ा के चला गया।
उसने टोल नहीं कटवाया?
टोल नहीं कटवाया।
इसी के कारण उस पर चढ़ दी गाड़ी?
हाँ, यही हो, ऐसे तो यही लग रहा अनुमान तो वो बूम बूम उठा ही नहीं था, गाड़ी उस लड़के पे चढ़ा के ले गया गाड़ी में।
वो सी सी टी वी में आ गया वो?
हाँ, आ गया वो।
तो लड़के का नाम क्या था जो आपके पास काम करता था?
सुशील कुमार बांगर।
सुशील कुमार बंगा।
हाँ जी, बांगर
ਬੰਗੜ।
बंदर।
बांगर।
बांगर।
ਬੰਗੜ।